ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦਿਓ ਏ। ਪਾਪੀ ਲੋਕ ਹਰ ਯੁੱਗ ਦੇ ਵਿੱਚ ਧਰਮੀਆਂ ਦੇ ਨਾਲ ਆਡਾ ਲੈਂਦੇ ਆਏ ਨੇ, ਪਰ ਇਤਿਹਾਸ ਗਵਾਹ ਹੈ ਕਿ ਜਿੱਤ ਹਮੇਸ਼ਾ ਧਰਮੀਆਂ ਦੀ ਹੋਈ ਹੈ। ਅਜੋਕੇ ਸਮੇਂ ਦੇ ਵਿੱਚ ਇਹ ਦੁਸ਼ਟ ਲੋਕ ਸ਼ੜਯੰਤਰ ਰਚ ਰਚ ਕੇ ਪਵਿੱਤਰ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਕਰਵਾ ਰਹੇ ਨੇ ਤਾਂ ਕਿ ਧਰਮ ਨੂੰ ਨੀਵਾਂ ਦਿਖਾਇਆ ਜਾ ਸਕੇ। ਸੋ ਆਓ ਸਾਰੇ ਧਰਮਾਂ ਵਾਲਿਓ, ਇਕੱਠੇ ਹੋ ਕੇ ਇਹਨਾਂ ਦੁਸ਼ਟਾਂ ਦੇ ਨੱਕ ਵਿੱਚ ਸਖਤ ਕਾਨੂੰਨ ਦੀ ਨਕੇਲ ਪਾਈਏ, ਜਿਸ ਦੇ ਵਾਸਤੇ 12 ਅਕਤੂਬਰ 2024 ਤੋਂ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ, ਜਿਸ ਨੂੰ ਕਿ ਟਾਵਰ ਮੋਰਚਾ ਵੀ ਕਿਹਾ ਜਾਂਦਾ ਹੈ, ਸਮਾਣਾ ਵਿਖੇ ਚੱਲ ਰਿਹਾ ਹੈ। ਭਾਈ ਗੁਰਜੀਤ ਸਿੰਘ ਖਾਲਸਾ ਤੇ ਉਹਨਾਂ ਦੇ ਸਾਥੀਆਂ ਦੇ ਸੰਘਰਸ਼ ਦੀ ਬਦੌਲਤ Punjab Prevention of Offences Against Holy Books and Religious Places Act 2025, ਉਸ ਦਾ ਖਰੜਾ ਮੋਰਚਾ ਟੀਮ ਵੱਲੋਂ ਤਿਆਰ ਕਰਵਾ ਕੇ ਮੁੱਖ ਮੰਤਰੀ ਪੰਜਾਬ ਤੱਕ ਪਹੁੰਚਾ ਦਿੱਤਾ ਗਿਆ ਹੈ। ਪਰ ਹੁਣ ਕੁਝ ਉਹ ਦੁਸ਼ਟ ਤਾਕਤਾਂ ਇਸ ਨੂੰ ਰੋਕ ਕੇ ਬੈਠੀਆਂ ਹੋਈਆਂ ਨੇ। ਸੋ ਆਓ ਸਾਰੇ ਧਰਮੀਓ, 25 ਜੂਨ ਦਿਨ ਬੁੱਧਵਾਰ ਨੂੰ ਸਮਾਣਾ ਵਿਖੇ ਹੋ ਰਹੀ ਆਪਣੀ ਤਰ੍ਹਾਂ ਦੀ ਪਹਿਲੀ ਸਰਬ ਧਰਮ ਮਹਾਂ ਪੰਚਾਇਤ ਵਿੱਚ ਸ਼ਾਮਲ ਹੋ ਕੇ ਇਹਨਾਂ ਦੁਸ਼ਟਾਂ ਦੀ ਰੋਕ ਨੂੰ ਤੋੜੀਏ, ਤਾਂ ਕਿ ਕੋਈ ਵੀ ਪਾਪੀ ਸਾਡੇ ਮੰਦਰ, ਮਸੀਤ, ਗੁਰਦੁਆਰੇ ਜਾਂ ਗਿਰਜੇ ਵਿੱਚ ਆ ਕੇ ਬੇਅਦਬੀ ਕਰਨ ਦੀ ਹਿੰਮਤ ਨਾ ਕਰ ਸਕੇ। ਇੱਕ ਗੱਲ ਯਾਦ ਰੱਖਿਓ, ਜੇ ਅੱਜ ਇਸ ਧਰਮ ਯੁੱਧ ਵਿੱਚ ਤੁਸੀਂ ਧਰਮ ਦੇ ਪੱਖ ਤੇ ਨਹੀਂ ਖੜੋਗੇ, ਤਾਂ ਤੁਸੀਂ ਦੁਸ਼ਟਾਂ ਨੂੰ ਉਤਸ਼ਾਹਤ ਕਰ ਰਹੇ ਹੋਵੋਗੇ। ਸੋ ਆਓ, ਪੰਜਾਬ ਨੂੰ ਪਾਪ ਮੁਕਤ ਕਰਨ ਦੇ ਵਾਸਤੇ ਅਤੇ ਆਪਣੇ ਧਰਮ ਦੀ ਸ਼ਾਨ ਵਾਸਤੇ 25 ਜੂਨ ਨੂੰ ਸਮਾਣੇ ਪਹੁੰਚੋ। 25 ਜੂਨ ਦਿਨ ਬੁੱਧਵਾਰ, ਯਾਦ ਰੱਖਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲਾਮ ਵਾਲੇਕੁਮ। ਮੈਂ ਦਿਲਬਰ ਖਾਨ ਬਾਦਸ਼ਾਹਪੁਰ, ਮਜਲਿਸ ਅਹਰਾਰ ਇਸਲਾਮ ਹਿੰਦ ਜ਼ਿਲ੍ਹਾ ਪਟਿਆਲਾ ਤੋਂ ਪ੍ਰਧਾਨ, ਸ਼ਾਹੀ ਇਮਾਮ ਪੰਜਾਬ ਵੱਲੋਂ ਮੈਂ ਆਪ ਸਭ ਨੂੰ, ਪੰਜਾਬ ਵਾਸੀ ਨੂੰ ਅਪੀਲ ਕਰਦਾ ਕਿ ਜੋ ਸਾਡੇ ਭਾਈ ਗੁਰਜੀਤ ਸਿੰਘ ਖਾਲਸਾ ਜੀ ਅਕਤੂਬਰ ਮਹੀਨੇ ਦੀ ਠੰਡ ਤੋਂ ਲੈ ਕੇ ਗਰਮੀ ਤੱਕ ਆਪਣਾ ਜੋ ਸੰਘਰਸ਼ ਲੜ ਰਹੇ ਨੇ ਧਾਰਮਿਕ ਗ੍ਰੰਥਾਂ ਦੀ ਕਾਨੂੰਨ ਬਣਾਉਣ ਦੇ ਲਈ, ਆਪ ਸਭ ਨੂੰ ਮੈਂ ਜੋ ਸਰਬ ਧਰਮ ਮਹਾਂ ਪੰਚਾਇਤ 25 ਜੂਨ ਨੂੰ ਦਿਨ ਬੁੱਧਵਾਰ ਨੂੰ ਸਮਾਣਾ ਟਾਵਰ ਮੋਰਚੇ ਤੇ ਪਾਰਕ ਦੇ ਵਿੱਚ ਰੱਖੀ ਗਈ ਹੈ, ਜਿਸ ਦੇ ਵਿੱਚ ਸਾਰੇ ਧਾਰਮਿਕ ਆਗੂ ਪਹੁੰਚ ਰਹੇ ਨੇ। ਸ਼ਾਹੀ ਇਮਾਮ ਪੰਜਾਬ ਔਰ ਸਿੱਖ ਧਰਮ ਦੇ ਵਿੱਚੋਂ ਔਰ ਕ੍ਰਿਸਚਨ ਭਾਈਚਾਰੇ ਚੋਂ ਔਰ ਹਿੰਦੂ ਧਰਮ ਦੇ ਵੀ ਸਾਰੇ ਧਾਰਮਿਕ ਆਗੂ ਪਹੁੰਚ ਰਹੇ ਨੇ। ਉਸ ਦੇ ਵਿੱਚ ਆਪ ਸਭ ਨੂੰ ਇਸ ਸੰਘਰਸ਼ ਦੇ ਵਿੱਚ ਭਾਈ ਗੁਰਜੀਤ ਸਿੰਘ ਖਾਲਸੇ ਦਾ ਸਾਥ ਦੇਣ ਵਾਸਤੇ ਪਹੁੰਚਣ ਦੀ ਅਪੀਲ ਕਰਦਾ। ਉਹ ਜੋ ਇਹ ਸੰਘਰਸ਼ ਹੈ, ਇਹ ਸਭ ਧਰਮਾਂ ਦਾ ਸਾਂਝਾ ਹੈ। ਸਰਬ ਧਰਮਾਂ ਦੇ ਜੋ ਗ੍ਰੰਥ ਨੇ, ਉਹਨਾਂ ਦੀ ਬੇਅਦਬੀ ਨੂੰ ਰੋਕਣ ਦੇ ਲਈ ਭਾਈ ਗੁਰਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਖੜਨ ਦਾ ਇੱਕ ਮੌਕਾ ਹੈ, ਜੋ ਆਪਾਂ ਇਸ ਲੜਾਈ ਨੂੰ ਰਲ ਮਿਲ ਕੇ ਮੋਢੇ ਨਾਲ ਮੋਢਾ ਜੋੜ ਕੇ ਲੜੀਏ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।